ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਤੁਹਾਨੂੰ ਕਿਹਾ ਸੀ ਵੀ ਕੋਈ ਨਹੀਂ ਖੜਦਾ। ਆਹ ਦੇਖੋ, ਲਾਈਨਾਂ ਲੱਗਦੀਆਂ ਤੁਰੀਆਂ ਜਾਂਦੀਆਂ ਨੇ ਇੱਧਰ ਬਿਹਾਰ ਵਾਲਿਆਂ ਦੀਆਂ, ਠੀਕ ਹੈ। ਜਿਹੜੇ ਜਵਾਕ ਪੜਨ ਵੀ ਆਏ ਸੀ, ਉਹ ਵੀ ਉਹ ਹੈਗਾ। ਇੱਧਰ ਵੀ ਤੁਸੀਂ ਦੇਖ ਸਕਦੇ ਹੋ, ਉੱਧਰ ਵੀ ਤੁਸੀਂ ਦੇਖੋ ਕਿਵੇਂ ਆਉਂਦੇ ਨੇ ਭਰੇ ਭਰਾਏ, ਠੀਕ ਆ। ਇਹ ਕਾਰਨ ਇਹ ਆ ਵੀ ਹੁਣ ਜੰਗ ਲੱਗ ਗਈ ਆ ਤੇ ਪੰਜਾਬ ਦੇ ਨਾਲ ਤੁਹਾਨੂੰ ਕਿਹਾ ਸੀ ਵੀ ਕੋਈ ਨਹੀਂ ਖੜਨਾ ਇਸ ਟਾਈਮ। ਇੱਧਰ ਜੇ ਤੁਸੀਂ ਜਿੱਧਰ ਮਰਜ਼ੀ ਕੈਮਰਾ ਮਾਰੇ ਤਾਂ ਦੇਖ ਸਕਦੇ ਹੋ ਵੀ ਸਾਰੇ ਕਿਤੇ ਇਹ ਉਹ ਤਾਹਾਂ ਵੀ ਦੇਖ ਸਕਦੇ ਹੋ, ਆਈ ਜਾਂਦੇ ਸਾਰੇ ਇੱਧਰ ਟੱਪ ਟੱਪ ਕੇ। ਸਾਰਿਆਂ ਨੂੰ ਹੁਣ ਤਿਆਰੀ ਆ, ਹੁਣ ਕਹਿੰਦੇ ਦਿੱਲੀ ਵੀ ਦੀ ਰਵਾਨਾ ਹੋਈ ਜਾਂਦੇ ਆਪਦਾ, ਠੀਕ ਆ। ਇੱਧਰ ਯੂਪੀ ਵਾਲੇ ਯੂਪੀ ਜਾ ਰਹੇ ਆ, ਬਿਹਾਰ ਵਾਲੇ ਬਿਹਾਰ ਮੁੜ ਰਹੇ ਆ। ਜਦੋਂ ਬਈ ਜੰਗ ਲੱਗਦੀ ਆ, ਉਦੋਂ ਕੋਈ ਨਹੀਂ ਕਿਸੇ ਨਾਲ ਖੜਦਾ ਹੈਗਾ। ਉਦੋਂ ਹੀ ਪਤਾ ਲੱਗਦਾ ਅਸਲੀ, ਜਦੋਂ ਪੰਜਾਬ ਦੇ ਨਾਲ ਕੋਈ ਅਣਹੋਣੀ ਹੁੰਦੀ ਆ, ਉਦੋਂ ਇੱਥੇ ਕੋਈ ਨਹੀਂ ਖੜਦਾ, ਉਦੋਂ ਸਾਰੇ ਭੱਜ ਜਾਂਦੇ ਆ। ਉੱਧਰ ਵੀ ਤੁਸੀਂ ਦੇਖ ਲਓ ਜਿੱਥੇ ਮਰਜ਼ੀ, ਉੱਧਰੋਂ ਦੇਖੋ ਕਿਵੇਂ ਆਈ ਜਾਂਦੇ ਨੇ ਲੋਕ। ਹੁਣ ਟ੍ਰੇਨ ਦਾ ਇਸ ਤੋਂ ਬਾਅਦ ਸ਼ਾਮ ਨੂੰ ਤੁਸੀਂ ਸ਼ਾਮ ਤੱਕ ਹਲੇ ਤਾਂ ਤੁਸੀਂ ਸੋਚ ਵੀ ਨਹੀਂ ਸਕਦੇ ਹੈਗੇ ਵੀ ਇੱਥੇ ਕਿੰਨਾ ਇਕੱਠ ਹੋ ਜਾਊਗਾ ਜ਼ਿਆਦਾ। ਇੱਥੇ ਇੰਨਾ ਜ਼ਿਆਦਾ ਇਕੱਠ ਹੋ ਜਾਊਗਾ ਵੀ ਇੱਥੇ ਟ੍ਰੇਨ ਚੜ੍ਹਿਆ ਵੀ ਨਹੀਂ ਜਾਣਾ ਹੈਗਾ ਕਿਸ ਤੋਂ। ਸਵੇਰ ਵਾਲੀ ਟ੍ਰੇਨ ਦੇ ਵਿੱਚ ਵੀ ਇਹੀ ਹਾਲ ਹੋਇਆ। ਮੈਂ ਤਾਂ ਕਰਕੇ ਇੱਥੇ ਸਪੈਸ਼ਲ ਵੀਡੀਓ ਬਣਾਉਣ ਦਾ ਮਾਰਾ ਆਇਆ, ਕਿਉਂਕਿ ਆਪਾਂ ਉੱਥੇ ਪਰਾਂ ਉਹਦੇ ਲਵੇ ਫਾਟਕ ਆ, ਉੱਥੇ ਆਪਾਂ ਸਬਜ਼ੀ ਵੇਚਦੇ ਹੈਗੇ। ਇਸੇ ਕਾਰਨ ਹੀ ਮੈਂ ਇੱਥੇ ਵੀਡੀਓ ਬਣਾਉਣ ਦਾ ਮਾਰਾ ਆਇਆ, ਕਿਉਂਕਿ ਇੱਥੇ ਹੁਣ ਤੁਸੀਂ ਦੇਖ ਲਓ ਵੀ ਬੁਰਾ ਹਾਲ ਹੁੰਦਾ ਤੁਰਿਆ ਹੀ ਜਾ ਰਿਹਾ ਹੈਗਾ ਵੀ ਸਾਰੇ ਜਦ ਜਿੰਨੇ ਵੀ ਜਵਾਕ ਬਾਹਰੋਂ ਪੜ੍ਹਨ ਆਏ ਸੀਗੇ, ਸਾਰੇ ਆਪੋ ਆਪਦੇ ਘਰਾਂ ਨੂੰ ਜਾਣ ਲੱਗ ਗਏ, ਭੱਜਣ ਲੱਗ ਗਏ ਪੰਜਾਬ ਨੂੰ ਛੱਡ ਕੇ। ਜਦੋਂ ਪੰਜਾਬ ਦੇ ਉੱਤੇ ਕੋਈ ਮਾੜਾ ਦਿਨ ਆਉਂਦਾ, ਉਦੋਂ ਪੰਜਾਬ ਬਾਰੇ ਕੋਈ ਨਹੀਂ ਸੋਚਦਾ। ਉਹ ਦੇਖੋ, ਉਹ ਬੈਠੇ ਹੈਗੇ ਇਕੱਠੇ ਹੋਏ। ਹੁਣ ਸਾਰਿਆਂ ਨੇ ਆਪਦੇ ਬੋਰੀ ਬਿਸਤਰੇ ਬੰਨ੍ਹ ਲਏ, ਉਹਦੀ ਬੋਰੀ ਬਿਸਤਰੇ ਬੰਨ੍ਹਦੇ ਨੇ ਬਾਈ ਜਦੋਂ ਪੰਜਾਬ ਦੇ ਉੱਤੇ ਇੱਕ ਮਾੜਾ ਸਮਾਂ ਆਉਂਦਾ। ਹੁਣ ਪੰਜਾਬ ਦੇ ਨਾਲ ਖੜਨ ਵਾਲਾ ਟਾਈਮ ਸੀ, ਹੁਣ ਪੰਜਾਬ ਦੇ ਨਾਲ ਇਸ ਟਾਈਮ ਕੋਈ ਨਹੀਂ ਖੜ ਰਿਹਾ। ਤਾਂ ਨਹੀਂ ਖੜ ਰਿਹਾ ਬਈ ਕਿਉਂਕਿ ਤੁਹਾਨੂੰ ਪਤਾ ਹੀ ਆ ਵੀ ਜੰਗ ਕਰਕੇ ਵੀ ਇੱਥੋਂ ਭੱਜ ਚੱਲੇ ਜਿੰਨਾ ਹੋ ਸਕਦਾ ਹੈਗਾ। ਉਹ ਪਿੱਛੇ ਤੱਕ ਤੁਸੀਂ ਜਿੱਥੇ ਮਰਜ਼ੀ ਦੇਖ ਲਓ, ਉਹ ਤੁਰੀ ਆਉਂਦੇ ਨੇ ਲੋਕ ਇੱਥੇ। ਬਸ ਹੁਣ ਸ਼ਾਮ ਨੂੰ ਜਿਹੜੀ ਟ੍ਰੇਨ ਜਾਊਗੀ ਬਈ, ਉਹਦੇ ਉੱਤੇ ਸਾਰੇ ਇੱਥੇ ਤੁਸੀਂ ਸੋਚ ਵੀ ਨਹੀਂ ਸਕਣੇ, ਸ਼ਾਮ ਨੂੰ ਇੰਨਾ ਜ਼ਿਆਦਾ ਇਕੱਠ ਹੋ ਜੂ ਵੀ ਪੈਰ ਧਰਨ ਨੂੰ ਇੱਕ ਥਾਂ ਵੀ ਨਹੀਂ ਮਿਲਣੀ ਹੈਗੀ। ਪੰਜਾਬ ਦੇ ਲਈ ਚਲੋ ਮਾੜੀ ਮੰਦਭਾਗੀ ਘਟਨਾ ਗੀ, ਪਰ ਪੰਜਾਬ ਦੇ ਉੱਤੇ ਜਦੋਂ ਮਾੜੇ ਦਿਨ ਆਉਂਦੇ ਨੇ, ਮਾੜਾ ਸਮਾਂ ਆਉਂਦਾ, ਉਦੋਂ ਪੰਜਾਬ ਦੇ ਨਾਲ ਕੋਈ ਨਹੀਂ ਖੜਦਾ ਬਈ। ਇਹ ਗੱਲ ਪਹਿਲਾਂ ਤੁਸੀਂ ਸੋਚ ਕੇ ਚੱਲਿਆ ਕਰੋ। ਕਹਿੰਦੇ ਹੁੰਦੇ ਹੋ, ਦੇਖੋ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ, ਹਰੇਕ ਦਾ ਸਾਥ ਦਿੰਦੀ ਹੈਗੀ, ਪਰ ਕੋਈ ਕਿਸੇ ਦਾ ਕੋਈ ਸਾਥ ਨਹੀਂ ਦਿੰਦਾ ਬਈ ਉਦੋਂ ਜਦੋਂ ਮਾੜਾ ਸਮਾਂ ਆਉਂਦਾ। ਮੈਂ ਤੜਕੇ ਤੋਂ ਹੀ ਦੇਖ ਰਿਹਾ, ਪਹਿਲਾਂ ਵੀ ਮੈਂ ਵੀਡੀਓ ਕਲਿੱਪ ਲੈ ਕੇ ਗਿਆਗਾ, ਪਹਿਲਾਂ ਟ੍ਰੇਨ ਦੇ ਵੀ ਬਹੁਤ ਜ਼ਿਆਦਾ ਬੰਦੇ ਗਏ ਆ ਤੇ ਹੁਣ ਆਏ ਟ੍ਰੇਨ ਦੇ ਵਿੱਚ ਵੀ ਉਹੀ ਹਾਲ ਹੋਈ ਜਾਂਦਾ ਹੈਗਾ। ਮਾਰਾ ਹੀ ਸਪੈਸ਼ਲ ਇੱਥੇ ਤਾਂ ਹੀ ਆਇਆ ਸੀ ਬਈ ਵੀ ਹਾਂ ਯਾਰ ਤੁਹਾਨੂੰ ਪਤਾ ਲੱਗ ਸਕੇ ਵੀ ਜਦੋਂ ਪੰਜਾਬ ਦੇ ਉੱਤੇ ਕੋਈ ਮਾੜਾ ਦੌਰ ਆਉਂਦਾ, ਉਦੋਂ ਪੰਜਾਬ ਦੇ ਨਾਲ ਕੋਈ ਨਹੀਂ ਖੜਦਾ ਹੈਗਾ। ਇੱਧਰ ਭਰੀ ਪਿਆ ਹੈਗਾ ਸਾਰਾ ਕੁਛ ਇੱਧਰ, ਜਿੰਨਾ ਤੁਸੀਂ ਕਹਿ ਸਕਦੇ ਹੋਗੇ। ਤੇ ਪਿੱਛੇ ਵੀ ਹੁਣ ਜਾਣਗੇ ਸਾਰੇ ਛੱਡ ਛੱਡ ਕੇ ਪੰਜਾਬ ਨੂੰ, ਛੱਡ ਛੱਡ ਉਹਦੀ ਭੱਜਦੇ ਨੇ ਸਾਰੇ। ਜਦੋਂ ਪਿੱਛੇ ਤੁਸੀਂ ਜਿੱਧਰ ਮਰਜ਼ੀ ਦੇਖ ਲਓ, ਭਰਿਆ ਪਿਆ ਸਟੇਸ਼ਨ। ਇਹ ਉਹਦੀ ਉਹਦੀ ਹੁੰਦਾ ਇਹ ਬਈ ਜਦੋਂ ਕੋਈ ਪੰਜਾਬ ਦੇ ਉੱਤੇ ਕੋਈ ਮਾੜਾ ਟਾਈਮ ਆਉਂਦਾ। ਮਾੜੇ ਟਾਈਮ ਦੇ ਵਿੱਚ ਤੁਸੀਂ ਜਿੱਥੇ ਮਰਜ਼ੀ ਦੇਖ ਲਓ, ਆਹ ਪਏ ਨੇ, ਐਂ ਪਏ ਨੇ ਭਰੇ, ਭਰਿਆ ਪਿਆ ਸਟੇਸ਼ਨ। ਸਾਰੇ ਭੱਜ ਭੱਜ ਹੁਣ ਛੱਡ ਛੱਡ ਭੱਜੀ ਜਾਂਦੇ ਨੇ ਇਹਨੂੰ ਪੰਜਾਬ ਨੂੰ। ਹੁਣ ਕਿਉਂ ਭੱਜਦੇ ਆਗੇ? ਉਦੋਂ ਜਿਹੜੀ ਧਰਤੀ ਦੇਖ ਲਓ ਇਹਨਾਂ ਨੂੰ ਖਾਣ ਪੀਣ ਨੂੰ ਦਿੰਦੀ ਆ, ਕੋਈ ਨਹੀਂ ਬਈ ਉਦੋਂ ਤੁਹਾਡੇ ਨਾਲ ਖੜਦਾ ਹੈਗਾ ਜਦੋਂ ਤੁਹਾਡੇ ਤੇ ਕੋਈ ਮਾੜਾ ਸਮਾਂ ਆ ਜਾਂਦਾ ਹੈਗਾ। ਇਹ ਇਹੀ ਤੁਹਾਨੂੰ ਮੈਂ ਆਪਾਂ ਸਾਰਿਆਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਬਈ ਪੰਜਾਬ ਆ, ਆਪਾਂ ਤਾਂ ਡਰਪੋਕ ਨਹੀਂ ਹੈਗੇ, ਆਪਾਂ ਨੂੰ ਗੁਰੂ ਮਹਾਰਾਜ ਨੇ ਇਹ ਸਾਰਾ ਕੁਝ ਬਖਸ਼ਿਆ ਹੈਗਾ, ਪਰ ਤੁਹਾਨੂੰ ਪਤਾ ਹੀ ਹੈ ਬਿਹਾਰੀਏ ਕਿਸੇ ਦੇ ਨਹੀਂ ਬਣਦੇ ਹੈਗੇ। ਜਦੋਂ ਕੋਈ ਮਾੜਾ ਟਾਈਮ ਆ ਗਿਆ ਉਦੋਂ ਸਾਰੇ ਸਾਥ ਛੱਡ ਛੱਡ ਭੱਜ ਜਾਣਗੇ। ਹੁਣ ਤੁਹਾਨੂੰ ਇੱਥੇ ਇੱਕ ਵੀ ਪੰਜਾਬੀ ਨਹੀਂ ਦੇਖਣ ਨੂੰ ਮਿਲੂਗਾ, ਕਿਉਂਕਿ ਪੰਜਾਬ ਵਾਲਿਆਂ 'ਚ ਯਾਰ ਇੰਨਾ ਕੁ ਦਮਖਮ ਹੈਗਾ ਗਾ ਵੀ ਉਹ ਕਦੇ ਵੀ ਆਪਦੀ ਧਰਤੀ ਨੂੰ ਛੱਡ ਕੇ ਨਹੀਂ ਭੱਜਦੇ ਹੈਗੇ, ਪਰ ਹੋਰਾਂ 'ਚ ਐਡਾ ਦਮਖਮ ਹੈ ਨਹੀਂ ਗਾ। ਮੈਂ ਸਟੇਸ਼ਨ 'ਤੇ ਮੈਂ ਇਸ ਦਾ ਮੈਂ ਇਸ ਦਾ ਫੜਾਉਣ ਤਾਂ ਡੈਡੀ ਨੂੰ ਸਬਜ਼ੀ ਆਇਆ ਸੀ, ਪਰ ਮੈਂ ਸਟੇਸ਼ਨ 'ਤੇ ਇਸੇ ਗੱਲ ਦਾ ਮਾਰੇ ਹੀ ਆਇਆ ਸੀ ਬਈ ਵੀ ਤੁਹਾਨੂੰ ਪਤਾ ਲੱਗ ਸਕੇ ਵੀ ਕੀ ਹਾਲ ਹੋਇਆ ਪਿਆ ਹੈਗਾ। ਤੇ ਕੋਈ ਵੀ ਕਿਸੇ ਨਾਲ ਕੋਈ ਨਹੀਂ ਖੜਦਾ ਹੈਗਾ ਬਈ ਜਦੋਂ ਮਾੜਾ ਟਾਈਮ ਸਮਾਂ ਆਉਂਦਾ ਆਉਂਦਾ ਹੈਗਾ। ਕੋਈ ਗੱਲ ਨਹੀਂ, ਆਪਣੇ ਨੂੰ ਜੰਗ ਲੱਗੀ ਆਪਾਂ ਆਪ ਹੀ ਨਿਪਟਾਂਗੇ, ਕਿਉਂਕਿ ਮੂਹਰੇ ਤਾਂ ਪੰਜਾਬ ਨੂੰ ਹੀ ਕਰਦੇ ਨੇ, ਪੰਜਾਬ ਦੇ ਨਾਲ ਹੀ ਉਹ ਕਰਦੇ ਨੇ। ਹਮੇਸ਼ਾ ਹੁੰਦਾ ਵੀ ਪੰਜਾਬ ਨਾਲ ਹੀ ਗਲਤ ਆ ਰਿਹਾ ਹੈਗਾ, ਤੁਹਾਨੂੰ ਸਾਰਿਆਂ ਨੂੰ ਪਤਾ ਵੀ ਪੰਜਾਬ ਜਿੰਨਾ ਕੁ ਕੁਛ ਕਰਾਉਂਦਾ ਹੁੰਦਾ ਪੰਜਾਬ ਜਦੋਂ ਜੰਗ ਲਵਾਉਣੀ ਉਦੋਂ ਵੀ ਪੰਜਾਬ ਨੂੰ ਮੂਹਰੇ ਕਰ ਦਿੰਦੇ ਨੇ, ਠੀਕ ਹੈ। ਤੇ ਜਦੋਂ ਵੈਸੇ ਵੀ ਲੜਾਈ ਦੇ ਵਿੱਚ ਹੋਰ ਕਿਤੇ ਜੰਗ ਲੱਗੀ ਹੁੰਦੀ ਕਮਜ਼ੋਰ ਹੋ ਜਾਂਦੇ ਨੇ ਤਾਂ ਸਿੱਖ ਰੈਜੀਮੈਂਟ ਨੂੰ ਮੂਹਰੇ ਕਰ ਦਿੰਦੇ ਨੇ। ਇਹ ਭਈਏ ਬਈ ਕਿਸੇ ਦੇ ਨਹੀਂ ਬਣਦੇ ਹੈਗੇ। ਜਦੋਂ ਹੁਣ ਦੇਖੋ ਮਾੜਾ ਟਾਈਮ ਆ ਗਿਆ ਪੰਜਾਬ ਦੇ ਉੱਤੇ, ਸਾਰੇ ਛੱਡ ਛੱਡ ਕੇ ਉਹਦੀ ਨਾਲ ਦੀ ਨਾਲ ਇਹਨੂੰ ਭੱਜ ਲਏ ਆਗੇ। ਕੋਈ ਗੱਲ ਨਹੀਂ, ਮਾੜਾ ਦੌਰ ਪੰਜਾਬ 'ਤੇ ਆਇਆ, ਪੰਜਾਬ ਹੀ ਹੰਢਾਊਗਾ। ਵੈਸੇ ਭਈਏ ਖੜ੍ਹ ਵੀ ਨਹੀਂ ਸਕਦੇ ਹੈਗੇ ਇਸ ਕੰਮਾਂ ਦੇ ਵਿੱਚ, ਜੇ ਉਹੀ ਖੜਨਗੇ ਜਿਹੜੇ ਪੰਜਾਬ ਦੇ ਆਪਦੇ ਬੰਦੇ ਨੇ। ਤੇ ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ। ਕੋਈ ਗੱਲ ਨਹੀਂ, ਪੰਜਾਬ ਦੇ ਨਾਲ ਖੜ੍ਹੇ ਰਹੋ ਜਿੰਨਾ ਚਿਰ ਖ ਜਿਹੜੇ ਤੋਂ ਆਪਾਂ ਹੈ ਹੀ ਪੰਜਾਬੀ ਹਾਂ, ਪੰਜਾਬ ਦੇ ਨਾਲ ਆਪਾਂ ਨੂੰ ਖੜ੍ਹਨਾ ਵੀ ਪਊਗਾ ਤੇ ਪੰਜਾਬ ਦੇ ਨਾਲ ਖੜ੍ਹੇ ਵੀ ਹਾਂ, ਚਾਹੇ ਇੱਥੇ ਮਰ ਜਾਈਏ, ਕਦੇ ਛੱਡ ਕੇ ਨਹੀਂ ਜਾਂਦੇ ਆਪਦੀ ਧਰਤੀ ਨੂੰ। ਵਿੱਚ ਹੁਣ ਮੈਂ ਦੇਖਿਆ ਹੋਰ ਕਿਤੇ ਸਾਰੇ ਕਿਤੇ ਵੀ ਵੀਡੀਓ ਆਈ ਜਾਂਦੀਆਂ ਸੀ, ਛੱਡ ਛੱਡ ਭੱਜੀ ਜਾਂਦੇ ਨੇ, ਬੁਰਾ ਹਾਲ ਹੋਇਆ ਪਿਆ। ਟ੍ਰੇਨਾਂ ਦੇ ਵਿੱਚ ਚੜ੍ਹਨ ਨੂੰ ਥਾਂ ਨਹੀਂ ਹੈਗੀ, ਸ਼ਾਮ ਨੂੰ ਇਸੇ ਟ੍ਰੇਨ ਦੇ ਵਿੱਚ ਚੜ੍ਹਨ ਨੂੰ ਥਾਂ ਨਹੀਂ ਹੋਣੀ ਹੈ ਹੈਗੀ। ਤੇ ਆਹ ਹੁਣ ਇੱਧਰ ਉਹ ਲਿਖੀ ਜਾਂਦੀ ਸੀ, ਰੇਹ ਰਹੀ ਜਾਂਦੀ ਸੀ। ਕੋਈ ਗੱਲ ਨਹੀਂ, ਕਾਰੋਬਾਰ ਤਾਂ ਵੈਸੇ ਚੱਲ ਰਹੇ ਨੇ, ਪਰ ਬਈਆਂ ਦੇ ਮਨ ਦੇ ਵਿੱਚ ਡਰ ਹੋ ਗਿਆ। ਇਹਦੇ ਇਹਦੇ ਗੱਲ ਤੋਂ ਇਹ ਤਾਂ ਪਤਾ ਲੱਗ ਗਿਆ ਆਪਾਂ ਨੂੰ ਵੀ ਬਈਏ ਕਿੰਨੇ ਕੁ ਡਰਪੋਕ ਨੇ, ਵੀ ਪੰਜਾਬ ਨਾਲ ਕਿੰਨੇ ਖੜਦੇ ਨੇ। ਉਹ ਕਹਿੰਦੇ ਹੁੰਦੇ ਆ ਵੀ ਅਸੀਂ ਐਂ ਇੱਦਾਂ ਕਰ ਦਾਂਗੇ, ਇੱਦਾਂ ਕਰ ਦਾਂਗੇ, ਐਂ ਕਰ ਦਾਂਗੇ, ਐਂ ਕਰ ਦਾਂਗੇ। ਸਿਰਫ ਮੀਮਸਾਂ ਦੇ ਵਿੱਚ ਹੀ ਕਹਿੰਦੇ, ਹਿੰਦੂ ਵੀਰ ਕਹਿ ਵੀ ਦਿੰਦੇ ਵੀ ਅਸੀਂ ਐਂ ਕਰ ਦਾਂਗੇ, ਐਂ ਕਰ ਦਾਂਗੇ। ਉਹ ਸਿਰਫ ਮੀਮਸਾਂ ਦੇ ਵਿੱਚ ਹੀ ਕਹਿਣ ਜੋਗੇ ਨੇ, ਪਰ ਅਸਲੀਅਤ ਗੱਲ ਕੁਛ ਹੋਰ ਹੈ। ਅਸਲੀਅਤ ਦੇ ਵਿੱਚ ਪੰਜਾਬ ਨਾਲ ਖੜ੍ਹਨਾ ਬਹੁਤ ਮੁਸ਼ਕਲ ਗੱਲ ਹੈ। ਤੇ ਹੁਣ ਜਦੋਂ ਹਾਲੇ ਹਮਲੇ ਤਾਂ ਕੁਛ ਵੀ ਨਹੀਂ ਹੋਏ ਹੈਗੇ, ਹਾਲੇ ਤਾਂ ਕਿਸੇ ਦੀ ਜਾਨ ਵੀ ਨਹੀਂ ਗਈ, ਪਰ ਉਦੋਂ ਪਹਿਲਾਂ ਹੀ ਤੁਸੀਂ ਦੇ ਸੋਚ ਲਓ ਵੀ ਭੱਜਣ ਲੱਗ ਗਏ ਸਾਰੇ ਛੱਡ ਛੱਡ ਕੇ। ਤੇ ਇੱਥੋਂ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਬਈ ਸਾਬਤ ਹੋ ਹੀ ਗਿਆ ਵੀ ਪੰਜਾਬ ਨਾਲ ਵੀ ਆਪਾਂ ਕਹਿੰਦੇ ਕਹਿੰਦੇ ਹਿੰਦੂ ਰਾਸ਼ਟਰ ਬਣਾ ਲਓ, ਐਂ ਕਰ ਲਓ। ਪੰਜਾਬ ਨਾਲ ਤਾਂ ਕੋਈ ਅੱਜ ਨਹੀਂ ਖੜਦਾ ਹੈਗਾ, ਕੱਲ੍ਹ ਨੂੰ ਫਿਰ ਕਿੱਥੋਂ ਖੜ੍ਹ ਜਾਣਗੇ? ਜਦੋਂ ਅੱਜ ਨਹੀਂ ਕੋਈ ਖੜ੍ਹ ਰਿਹਾ, ਕੱਲ੍ਹ ਨੂੰ ਕਿੱਥੋਂ ਪੰਜਾਬ ਦੇ ਨਾਲ ਖੜ੍ਹ ਜਾਣਗੇ? ਤੇ ਸਾਰੇ ਵੀਰਾਂ ਵੀਰਾਂ ਨੂੰ ਬੇਨਤੀ ਹੈ, ਕੋਈ ਗੱਲ ਨਹੀਂ, ਪੰਜਾਬ ਦੇ ਉੱਤੇ ਮਾੜਾ ਸਮਾਂ ਆਇਆ ਗਾ, ਆਪਾਂ ਹੰਢਾਵਾਂਗੇ ਲਾਜ਼ਮੀ। ਸਾਰੇ ਇੱਕ ਦੂਜੇ ਨਾਲ ਮਿਲ ਜੁਲ ਕੇ ਰਹੋ ਤੇ ਬਾਕੀ ਅਫਵਾਹਾਂ ਤੋਂ ਦੂਰ ਰਹੋ। ਕੋਈ ਗੱਲ ਨਹੀਂ, ਇੱਕ ਦੋ ਥਾਂ ਹੋਏ ਹਮਲੇ ਹੋਏ ਵੀ ਹੈਗੇ ਆ, ਪਰ ਡਿਫੈਂਸ ਸਿਸਟਮ ਨੇ ਆਪਣੇ ਨੇ ਉਹਨੂੰ ਤਾਂ ਹੀ ਉਡਾਤਾ ਸੀ ਡਰੋਨਾਂ ਨੂੰ ਤੇ ਖਤਮ ਕਰਤੇ ਸੀਗੇ। ਇਸ ਗੱਲ ਦੇ ਵਿੱਚ ਬਾਕੀ ਕੋਈ ਵੀ ਕਿਸੇ ਦੀ ਗੱਲ 'ਤੇ ਬਾਹਲਾ ਕੋਈ ਯਕੀਨ ਨਾ ਕਰੋ, ਹਾਲੇ ਐਡਾ ਵੀ ਗੱਲ ਨਹੀਂ ਵਧੀ ਹੈਗੀ। ਇਹ ਤਾਂ ਚਲੋ ਆਪਾਂ ਮੈਂ ਵੀਡੀਓ ਤੁਹਾਨੂੰ ਤਾਂ ਬਣਾ ਕੇ ਦਿਖਾਈ ਹੈ ਬਈ ਵੀ।
ਆਪਾਂ ਕਿਸੇ ਹੋਰ ਉਹਦੇ ਤੇ ਨਹੀਂ ਯਕੀਨ ਕਰ ਸਕਦੇ। ਪੰਜਾਬ ਦੇ ਨਾਲ ਸਿਰਫ ਪੰਜਾਬੀ ਖੜ੍ਹ ਸਕਦੇ, ਬਾਕੀ ਮਰਨ ਤੋਂ ਪੰਜਾਬੀ ਤੁਹਾਨੂੰ ਪਤਾ ਘੱਟ ਹੀ ਘਬਰਾਉਂਦੇ ਨੇ ਨਾ। ਸ਼ੁਰੂ ਤੋਂ ਹੀ ਆਪਾਂ ਗੁਰੂਆਂ ਨੇ ਸਿਖਾਈ ਆਪਾਂ ਨੂੰ ਇਹ ਹੈਗਾ, ਤੇ ਹੁਣ ਵੀ ਆਪਾਂ ਵੀ ਪੰਜਾਬ ਦੇ ਨਾਲ ਖੜ੍ਹੇ ਹਾਂ। ਪੰਜਾਬੀ ਹੋਣ ਦੇ ਉੱਤੇ ਸਾਰਿਆਂ ਨਾਲੋਂ ਵੱਡੀ ਗੱਲ ਇਹ ਆ ਵੀ ਆਪਾਂ ਪੰਜਾਬ ਦੇ ਨਾਲ ਐਂਡ ਤੱਕ ਖੜ੍ਹੇ ਹੀ ਰਹਿਣਾ, ਕਿਸੇ ਨੇ ਨਹੀਂ ਜਾਣਾ, ਖੁਸ਼ੀ ਹੋਈ ਜਾਵੇ ਚਾਹੇ ਚਾਹੇ ਦੇਖੋ ਆਪਣੀ ਧਰਤੀ ਆ, ਆਪਾਂ ਆਪਦੀ ਧਰਤੀ ਨੂੰ ਛੱਡ ਕੇ ਕਿਤੇ ਨਹੀਂ ਜਾ ਸਕਦੇ। ਪਰ ਇਹ ਉਹ ਕਹਿੰਦੇ ਹੁੰਦੇ ਵੀ ਜਿਹੜੇ ਦੇਸ਼ ਦਾ ਖਾਈਏ ਉਹ ਦੇਸ਼ ਨਹੀਂ ਭੰਡੀ ਦਾ। ਤੁਸੀਂ ਇੱਕ ਗੱਲ ਸੋਚ ਕੇ ਦੇਖੋ, ਇੱਥੇ ਹੀ ਖਾਂਦੇ ਰਹੇ ਆ ਤੇ ਅੱਜ ਛੱਡ ਕੇ ਇਹਨੂੰ ਭੱਜੀ ਜਾਂਦੇ ਨੇ ਇਹ। ਤੇ ਕੋਈ ਗੱਲ ਨਹੀਂ, ਇਹ ਇਹਨਾਂ ਦੀ ਯਾਰ ਸੋਚ ਆ ਵੀ ਜਿਹੇ ਜਿਹੀ ਹੈਗੀ ਆ। ਕਹਿੰਦੇ ਵੀ ਇੱਥੇ ਡਰ ਦਾ ਮਾਹੌਲ ਹੋਇਆ, ਮੈਂ ਪੁੱਛਿਆ ਵੀ ਕਈ ਤੋਂ, ਹੁਣ ਡਰਦੇ ਦੱਸਦੇ ਨਹੀਂ ਹੈਗੇ ਵੀ ਸਾਡੀ ਬੇਇੱਜ਼ਤੀ ਵਾਲਾ ਕੰਮ ਹੋਊਗਾ, ਪਰ ਪਤਾ ਤਾਂ ਆਪਾਂ ਨੂੰ ਹੈਗੇ ਹੁਣ ਕਿਉਂ ਜਾ ਰਹੇ ਨੇ। ਬਾਕੀ ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਇਸ ਤਰ੍ਹਾਂ ਪਤਾ ਲੱਗਦਾ ਰਹਿੰਦਾ ਵੀ ਫਿਰ ਇਹ ਲੋਕਾਂ ਨੂੰ ਵੀ ਪਤਾ ਲੱਗਦਾ ਰਹਿੰਦਾ ਵੀ ਕੌਣ ਆਪਣੇ ਨਾਲ ਕਿੰਨਾ ਖੜਦਾ। ਤੇ ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।